ਬਠਿੰਡਾ ਤੋਂ ਲੋਕ ਸਭਾ ਹਲਕਾ ਦੇ ਉਮੀਦਵਾਰ ਅਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅੱਜ ਕਚਹਿਰੀ ਵਿਖੇ ਅੱਜ ਅ, ਆਏ ਆਪਣਾ ਪ੍ਰਚਾਰ ਕਰਨ ਦੇ ਲਈ, ਤਾਂ ਕਿਸਾਨਾਂ ਵੱਲੋਂ ਚਾਰੇ ਗੇਟਾਂ ਤੇ ਕੀਤਾ ਗਿਆ ਉਹਨਾਂ ਦਾ ਘਿਰਾਓ। ਸੋਮਵਾਰ ਨੂੰ ਇੱਕ ਵਜੇ ਦੇ ਲਗਭਗ ਬਠਿੰਡਾ ਦੇ ਕੋਰਟ ਕੰਪਲੈਕਸ ਵਿਖੇ ਵਕੀਲਾਂ ਦੇ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ ਤੇ ਬਠਿੰਡਾ ਤੋਂ ਲੋਕ ਸਭਾ ਹਲਕਾ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਵਕੀਲਾਂ ਦੇ ਨਾਲ ਮਿਲਣ ਮਿਲਣ ਦੇ ਲਈ ਇੱਕ ਮੀਟਿੰਗ ਰੱਖੀ ਹੋਈ ਸੀ। ਉਸ ਨੂੰ ਲੈ ਕੇ ਜਦ ਇਸ ਸੰਬੰਧੀ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਉਹ ਆਪਣੀਆਂ ਮੰਗਾਂ ਦੇ ਅਮ, ਲਈ ਉਹ ਆਪਣਾ ਇੱਥੇ ਪਹੁੰਚੇ ਤੇ ਉਹਨਾਂ ਵੱਲੋਂ ਕਚਹਿਰੀ ਦੇ ਸਾਰੇ ਗੇਟ ਆਪਣਾ ਘੇਰ ਲਏ ਗਏ। ਉਹਨਾਂ ਕਿਹਾ ਕਿ ਜਿੰਨਾ ਚਿਰ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਅਸੀਂ ਇਹਨਾਂ ਅ, ਆਪਣਾ ਇਸ ਤਰ੍ਹਾਂ ਹੀ ਆਪਣਾ ਸਾਡੇ ਵੱਲੋਂ ਵਿਰੋਧ ਕੀਤਾ ਜਾਵੇਗਾ। ਦੇਖ ਲਓ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਕੋਰਟ ਕੰਪਲੈਕਸ ਦੀਆਂ ਸਾਰੀਆਂ ਤਸਵੀਰਾਂ।
ਬੜਾ ਅੱਛਾ ਕਰਨੀ ਜੀ। ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬਾ ਸਕੱਤਰ। ਅਹ ਮਸਲਾ ਤਾਂ ਸਾਡਾ ਤੁਹਾਨੂੰ ਸਭ ਨੂੰ ਪਤਾ ਹੈ, ਤੁਸੀਂ ਲਗਾਤਾਰ ਜੁੜੇ ਹੋਏ ਹੋ, ਸਾਡੇ ਨਾਲੋਂ ਵੱਧ ਪਤਾ ਜੇ ਐਂ ਕਹਿਣਾ ਹੋਵੇ ਤਾਂ। ਅਸੀਂ ਪੰਜ ਛੇ ਮਸਲਿਆਂ ਨੂੰ ਲੈ ਕੇ ਇੱਥੇ ਡੀਸੀ ਦਫ਼ਤਰ ਬਠਿੰਡਾ ਅੱਗੇ ਚਾਰ ਤਰੀਕ ਤੋਂ ਧਰਨਾ ਲਾਈ ਬੈਠੇ ਹਾਂ। ਉਦੋਂ ਪਹਿਲਾਂ ਸਾਡੀ ਸ- ਆਪਣੇ ਮਾਨਯੋਗ ਮੁੱਖ ਮੰਤਰੀ ਦੇ ਜਿਹੜੇ ਕੈਬਨਿਟ ਮੰਤਰੀ ਹੈ ਨੇੜਲੇ ਹੈ, ਗੁਰਮੀਤ ਖੁੱਡੀਆਂ ਜੀ ਖੇਤੀਬਾੜੀ ਮੰਤਰੀ ਹੈ, ਮੀਤ ਹੇਅਰ ਹੈ ਖੇਡ ਮੰਤਰੀ ਹੈ, ਇਹ ਤੋਂ ਬਿਨਾਂ ਸਾਰੇ ਐਮਐਲਏ ਜਿਹੜੇ ਬਠਿੰਡਾ ਅਹ, ਲੋਕ ਸਭਾ ਦੇ ਨੁਮਾਇੰਦੇ ਬਣਦੇ ਆ, ਸਾਰਿਆਂ ਦੇ ਧਿਆਨ 'ਚ ਲਿਆਂਦਾ ਹੋਇਆ ਮੰਗ ਪੱਤਰ ਦਿੱਤਾ ਹੋਇਆ, ਜਿਹਦੇ ਵਿੱਚ ਸਾਡੀਆਂ ਮੰਗਾਂ ਹੈਗੀਆਂ ਆ ਨਰਮੇ ਦਾ ਜਿਹੜਾ ਕਣਕ ਦਾ ਗੜੇਮਾਰੀ ਦੇ ਨਾਲ, ਬੇਮੌਸਮੀ ਤੂਫਾਨ ਦੇ ਨਾਲ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਲੈਣਾ ਹੈ। ਗੈਸ ਪਾਈਪਲਾਈਨ ਦਾ ਮਾਮਲਾ ਸਾਡਾ, ਦੋ ਪਾਈਪਲਾਈਨਾਂ, ਇੱਕ ਤੇਲ ਪਾਈਪਲਾਈਨ ਹੈ, ਇੱਕ ਗੈਸ ਪਾਈਪਲਾਈਨ ਹੈ। ਲੇਲੇ ਵਾਲੇ ਦੇ ਵਿੱਚ ਸਾਲ ਤੋਂ ਸਾਡਾ ਮੋਰਚਾ ਲੱਗਿਆ ਹੋਇਆ, ਸਮਝੌਤਾ ਕਰਕੇ ਸਿਰੇ ਨਹੀਂ ਚੜ੍ਹਾ ਰਹੇ। ਆਈ ਟੇਲਾਂ ਤੇ ਪਾਣੀ ਦਾ ਮਸਲਾ ਹੈ, ਭਾਰਤਮਾਲਾ ਦਾ ਮਾਮਲਾ ਹੈ, ਇਹ ਤੋਂ ਬਿਨਾਂ ਬੀਜਾਂ ਦਾ ਮਾਮਲਾ ਹੈ, ਨਰਮਾ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਹੋਵੇ, ਬੀਜ ਚੰਗੇ ਮਿਲਣ। ਇਹ ਛੇ ਨੁਕਾਤੀ ਮੰਗ ਪੱਤਰ ਅਸੀਂ ਖੇਤੀਬਾੜੀ ਮੰਤਰੀ ਨੂੰ ਦੇ ਵੀ ਚੁੱਕੇ ਹਾਂ ਤੇ ਇਹਦੇ ਤੇ ਡਿਸਕਸ ਵੀ ਹੋ ਚੁੱਕੀ ਹੈ, ਜਦੋਂ ਕਿ ਸਾਨੂੰ ਭਰੋਸਾ ਦਵਾਇਆ ਸੀ ਚਾਰ ਤਰੀਕ ਨੂੰ ਸਾਰੇ ਮਸਲਿਆਂ ਦਾ ਅਸੀਂ ਹੱਲ ਕਰ ਦਿਆਂਗੇ। ਚਾਰ ਤੋਂ ਅੱਜ ਅਸੀਂ ਆਪਾਂ ਨੌਂ ਚ ਆ ਗਏ ਹਾਂ, ਹਲੇ ਤੱਕ ਮਸਲਿਆਂ ਦਾ ਕੋਈ ਹੱਲ ਨਹੀਂ ਹੋਇਆ। ਅੱਜ ਜਦੋਂ ਹੀ ਸਾਨੂੰ ਪਤਾ ਲੱਗਿਆ ਵੀ ਖੇਤੀਬਾੜੀ ਮੰਤਰੀ ਜਿਹੜੇ ਇੱਥੇ ਸਾਡੇ ਲੋਕ ਸਭਾ ਤੋਂ ਅ, ਪਾਰਲੀਮੈਂਟ ਮੈਂਬਰ ਵਾਸਤੇ ਵੀ ਨਾਮਜ਼ਦ ਕੀਤੇ ਹੋਏ ਆਮ ਆਦਮੀ ਪਾਰਟੀ ਨੇ, ਉਹ ਆਪਦੀ ਮੀਟਿੰਗ ਕਰਨ ਆਏ ਆ ਇੱਥੇ ਬਾਰ ਐਸੋਸੀਏਸ਼ਨ ਦੇ ਵਿੱਚ, ਜ਼ਿਲ੍ਹਾ ਕਚਹਿਰੀਆਂ 'ਚ। ਜਦੋਂ ਹੀ ਸਾਨੂੰ ਪਤਾ ਲੱਗਿਆ, ਅਸੀਂ ਸੀਆਈਡੀ ਰਾਹੀਂ ਇਹਨਾਂ ਦੇ ਕੰਨਾਂ ਤੱਕ ਗੱਲ ਪਹੁੰਚਾਈ ਹੈ ਵੀ ਸਾਡੀ ਇਹਨਾਂ ਮਸਲਿਆਂ ਤੇ ਗੱਲ ਕਰਾਓ ਮੰਤਰੀ ਸਾਹਿਬ ਨਾਲ, ਕਿਉਂਕਿ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਹੋਇਆ। ਉਹ ਇੱਥੇ ਆਏ ਆ, ਪਹਿਲੀ ਗੱਲ ਤਾਂ ਫਰਜ਼ ਉਹਨਾਂ ਦਾ ਬਣਦਾ ਸੀ, ਉਹ ਜਦੋਂ ਇੱਥੇ ਆਏ ਆ, ਅਸੀਂ ਬਾਹਰ 'ਚ ਬੈਠੇ ਆ, ਉਹਨਾਂ ਨੂੰ ਪਤਾ ਹੈ ਸਾਰੀ ਗੱਲ ਦਾ, ਉਹਨਾਂ ਉਹ ਆਪ ਸੁਨੇਹਾ ਭੇਜਦੇ, ਸਾਡੇ ਨਾਲ ਗੱਲ ਕਰਦੇ। ਪਰ ਇਹਦੇ ਬਾਵਜੂਦ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸੀਆਈਡੀ ਰਾਹੀਂ ਜਾਂ ਹੋਰ ਆਪਦੇ ਜਿਹੜੇ ਸੂਤਰ ਹੈਗੇ ਉਹਨਾਂ ਰਾਹੀਂ ਉਹਨਾਂ ਕੋਲ ਗੱਲ ਪਹੁੰਚਾਈ ਵੀ ਨਹੀਂ ਸਾਡੀ ਗੱਲ ਸੁਣੇ ਤੇ ਨਹੀਂ ਅਸੀਂ ਆਪਦਾ ਰੋਸ ਪ੍ਰਦਰਸ਼ਨ ਉਹਨੂੰ ਕਰਾਂਗੇ।
ਸਾਰੇ ਗੇਟਾਂ ਤੇ ਬੈਠਣ ਦਾ
ਇਸ ਤੇ ਸਾਡੇ ਸਾਰੇ ਗੇਟਾਂ ਤੇ ਵੀ ਜੇ ਸਾਡੀ ਗੱਲ ਨਹੀਂ ਸੁਣਦੇ, ਜਦੋਂ ਵੀ ਜਿਹੜੇ ਗੇਟ ਨਿਕਲਣਗੇ, ਅਸੀਂ ਆਪਦਾ ਰੋਸ ਹੈ ਜਿਹੜਾ ਦਰਜ ਕਰਾਵਾਂਗੇ ਉਹਨਾਂ ਤੋਂ। ਅਸੀਂ ਚਾਰੇ ਗੇਟ ਆ ਇਹਦੇ ਸੈਕਟਰੀਏਟ ਦੇ, ਕਚਹਿਰੀਆਂ ਦੇ, ਇਹ ਚਾਰੇ ਗੇਟਾਂ ਤੇ ਸਾਡੇ ਨੁਮਾਇੰਦੇ ਬੈਠੇ ਆ ਸ਼ਾਂਤਮਈ ਪ੍ਰੋਗਰਾਮ ਦੇ ਨਾਲ। ਤੇ ਉਹ ਸਾਨੂੰ ਭਰੋਸਾ ਦਵਾਇਆ, ਡੀਐਸਪੀ ਸਾਹਿਬ ਆਏ ਸੀਗੇ, ਵੀ ਤੁਹਾਡੀ ਮੀਟਿੰਗ ਕਰਾ ਦਿੰਨੇ ਆ। ਮੀਟਿੰਗ ਕਰਾਉਣ ਤੋਂ ਬਾਅਦ ਅੱਗੇ ਸਿੱਟਾ ਕੀ ਨਿਕਲਦਾ, ਉਹ ਤੁਹਾਡੇ ਨਾਲ ਫੇਰ ਸਾਂਝੇ ਕਰਦੇ ਰਹਾਂਗੇ। ਇੱਕ ਵਾਰੀ ਸਾਡੀ ਗੱਲ ਮੰਨੀ ਗਈ ਹੈ, ਪਰ ਇਹਦੇ ਬਾਵਜੂਦ ਇਹ ਜੇ ਵਾਅਦਾ ਕਰਕੇ ਮੀਟਿੰਗ ਨਾ ਕਰਕੇ ਭੱਜਦੇ ਆ, ਫਿਰ ਅਸੀਂ ਆਪਦਾ ਇਹਨਾਂ ਦਾ ਰੋਸ ਪ੍ਰਦਰਸ਼ਨ ਹੈ ਜਿਹੜਾ ਉਹ ਕਰਾਂਗੇ। ਚਾਰੇ ਗੇਟਾਂ ਤੋਂ ਜਿਹੜੇ ਮਰਜ਼ੀ ਗੇਟ ਲੰਘ ਜਾਣ, ਉੱਥੇ ਹੀ ਕਿਸਾਨ ਟੱਕਰਨਗੇ ਇਹਨਾਂ ਨੂੰ, ਇਦੋਂ ਬਾਅਦ ਫਿਰ ਪਿੰਡਾਂ 'ਚ ਟੱਕਰਨਗੇ।